ਕਾਰਪੋਰੇਸ਼ਨ ਦੇ ਈਟੀਪੀ ਦੇ ਨਾਲ ਮਿਲ ਕੇ ਨੋਟਿਸ ਕਢਵਾਇਆ ਜਾਂਦਾ ਸੀਗਾ। ਹਾਈ ਕਮਾਂਡ ਨੂੰ ਇਹਦੇ ਬਾਰੇ ਪੁੱਛਿਆ ਜਾਂਦਾ ਹੈ, high command in the sense Arvind Kejriwal, ਜਿਹੜੇ ਆਮ ਆਦਮੀ ਪਾਰਟੀ ਦੇ ਸਰਵੇ ਸਰਵਾ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਤੇ ਉਹਨਾਂ ਵੱਲੋਂ ਸਵੀਕ੍ਰਿਤੀ ਦੇ ਦਿੱਤੀ ਜਾਂਦੀ ਹੈ। ਦਿਮਕ ਹੈ ਜਿਹੜਾ ਕਰਪਸ਼ਨ ਦਾ, ਉਹ ਜਿਹੜਾ ਵੀ ਸੱਤਾ ਦੀ ਕੁਰਸੀ ਤੇ ਬੈਠਦਾ ਹੈ, ਉਹ ਉਹਨੂੰ ਆਪਣੇ ਵੱਲ, ਉਹ ਦਿਮਕ ਜਿਹੜਾ ਹੈ, ਉਹਨੂੰ ਲੀਡਰ ਨੂੰ ਕਿਤੇ ਨਾ ਕਿਤੇ ਆਪਣੀ ਚਪੇਟ 'ਚ ਲੈ ਲੈਂਦਾ ਕਿ ਕਰਪਸ਼ਨ ਫ੍ਰੀ ਮਾਹੌਲ ਦੇਵਾਂਗੇ, ਔਰ ਉਹਦਾ ਇੱਕ ਪਹਿਲਾ ਨਮੂਨਾ ਪੇਸ਼ ਕਰਦੇ ਨੇ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪਾਰਟੀ ਹਾਈ ਕਮਾਂਡ ਨਾ ਸਿਰਫ ਆਪਣੇ ਮੰਤਰੀ ਦੇ ਪਿੱਠ ਥਪਥਪਾਉਂਦੀ ਰਹਿੰਦੀ ਹੈ, ਬਲਕਿ ਆਈਪੀਐਸ ਜਿਹੜੀ ਆਫੀਸਰ ਹੈ ਉਸ ਮੰਤਰੀ ਦੀ ਵਾਈਫ, ਉਹਦੇ ਉੱਪਰ ਵੀ ਪਾਰਟੀ ਦਾ ਲੀਡਰਸ਼ਿਪ ਦਾ ਆਸ਼ੀਰਵਾਦ ਬਣਿਆ ਰਹਿੰਦਾ ਵਾ। ਜੈ ਹਿੰਦ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਔਰ ਇਸ ਸਫਾਈ ਅਭਿਆਨ ਦਾ ਜਿਹੜਾ ਸਭ ਤੋਂ ਪਹਿਲਾ ਨਿਸ਼ਾਨਾ ਬਣੇ ਨੇ, ਉਹ ਬਣੇ ਨੇ ਜਲੰਧਰ ਦੇ ਐਮਐਲਏ ਰਮਨ ਅਰੋੜਾ। ਰਮਨ ਅਰੋੜਾ, ਜਿਨ੍ਹਾਂ ਦੇ ਉੱਪਰ ਲਗਾਤਾਰ ਇਹ ਆਰੋਪ ਲੱਗ ਰਹੇ ਸੀਗੇ ਕਿ ਜਲੰਧਰ 'ਚ ਬਣਨ ਵਾਲੀਆਂ ਕਮਰਸ਼ੀਅਲ ਬਿਲਡਿੰਗਸ ਹੋਣ ਜਾਂ ਰੈਜ਼ੀਡੈਂਸ਼ੀਅਲ ਬਿਲਡਿੰਗਸ ਹੋਣ, ਉਹਨਾਂ ਨੂੰ ਕਾਰਪੋਰੇਸ਼ਨ ਦੇ ਈਟੀਪੀ ਦੇ ਨਾਲ ਮਿਲ ਕੇ ਨੋਟਿਸ ਕਢਵਾਇਆ ਜਾਂਦਾ ਸੀਗਾ, ਤੋੜਨ ਦੀ ਧਮਕੀ ਦਿੱਤੀ ਜਾਂਦੀ ਸੀ ਔਰ ਜਦੋਂ ਹੈਂਡਸ਼ੇਕ ਹੋ ਜਾਂਦਾ ਸੀਗਾ, ਅੰਡਰਸਟੈਂਡਿੰਗ ਹੋ ਜਾਂਦੀ ਸੀ, ਤਾਂ ਉਹਨਾਂ ਨੋਟਿਸ ਨੂੰ ਵਿਡਰਾਅ ਕਰ ਲਿਆ ਜਾਂਦਾ ਸੀਗਾ। ਲਗਾਤਾਰ ਪਾਰਟੀ ਹਾਈ ਕਮਾਂਡ ਦੇ ਕੋਲ ਇਹਦੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਸੀਗੀਆਂ ਔਰ ਵਿਜੀਲੈਂਸ ਨੇ ਜਦੋਂ ਈਟੀਪੀ ਨੂੰ ਅਰੈਸਟ ਕੀਤਾ ਔਰ ਉਹਦੇ ਬਿਆਨਾਂ ਦੇ ਉੱਪਰ ਜਦੋਂ ਸਾਰੀ ਪਿਕਚਰ ਕਲੀਅਰ ਹੁੰਦੀ ਹੈ, ਤਾਂ ਹਾਈ ਕਮਾਂਡ ਨੂੰ ਇਹਦੇ ਬਾਰੇ ਪੁੱਛਿਆ ਜਾਂਦਾ ਹੈ, high command in the sense Arvind Kejriwal, ਜਿਹੜੇ ਆਮ ਆਦਮੀ ਪਾਰਟੀ ਦੇ ਸਰਵੇ ਸਰਵਾ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਤੇ ਉਹਨਾਂ ਵੱਲੋਂ ਸਵੀਕ੍ਰਿਤੀ ਦੇ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਵਿਜੀਲੈਂਸ ਜਿਹੜੀ ਹੈ, ਤੁਸੀਂ ਦੇਖਿਆ ਹੋਵੇਗਾ, ਨਾਟਕੀ ਢੰਗ ਦੇ ਨਾਲ ਰਮਨ ਅਰੋੜਾ ਨੂੰ ਕੱਲ੍ਹ ਅਰੈਸਟ ਕਰ ਲਿਆ ਉਹਨਾਂ ਨੇ। ਬਹੁਤ ਕੁਝ ਭੇਤ ਖੁੱਲਣਗੇ, ਲੇਕਿਨ ਇਹ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਆਮ ਆਦਮੀ ਪਾਰਟੀ, ਜਿਹੜੀ ਕਿ ਆਮ ਲੋਕਾਂ ਦੇ ਵਿੱਚੋਂ ਉੱਠ ਕੇ ਜਿਹਦੇ ਗਠਨ ਦੇ ਦਾਅਵੇ ਕੀਤੇ ਗਏ ਸੀਗੇ, ਆਮ ਘਰਾਂ ਦੇ ਵਿੱਚੋਂ ਲੀਡਰਸ ਨੂੰ ਪੈਦਾ ਕੀਤਾ ਗਿਆ, ਆਮ ਘਰਾਂ ਦੇ ਵਿੱਚੋਂ ਐਮਐਲਏ ਬਣੇ, ਲੇਕਿਨ ਪਾਰਟੀ ਨੂੰ ਸੱਤਾ ਦੇ ਵਿੱਚ ਆਂਦਿਆਂ ਹੀ ਉਸ ਬਿਮਾਰੀ ਦਾ ਸ਼ਿਕਾਰ ਹੋਣਾ ਪਿਆ, ਜਿਸ ਬਿਮਾਰੀ ਦੇ ਤੋਂ ਪਰੇਸ਼ਾਨ ਪੰਜਾਬ ਦੇ ਲੋਕਾਂ ਨੇ ਬਾਕੀ ਪਾਰਟੀਆਂ ਨੂੰ ਨਕਾਰ ਕੇ ਆਮ ਆਦਮੀ ਪਾਰਟੀ ਨੂੰ 92 ਵਿਧਾਇਕ ਦਿੱਤੇ ਸਨ। 117 ਪੰਜਾਬ ਦੀਆਂ ਵਿਧਾਨ ਸਭਾ ਸੀਟਾਂ ਨੇ, ਉਹਨਾਂ ਚੋਂ 92 ਸੀਟਾਂ, ਇਹ ਇੱਕ ਰਿਕਾਰਡ ਸੀਗਾ। ਫਰਵਰੀ 2022 ਦੇ ਵਿੱਚ ਜਦੋਂ ਚੁਣਾਵ ਹੁੰਦੇ ਨੇ ਔਰ ਆਮ ਆਦਮੀ ਪਾਰਟੀ ਇੱਕ ਰਿਕਾਰਡ ਤੋੜ ਬਹੁਮਤ ਦੇ ਨਾਲ ਸੱਤਾ ਦੇ ਵਿੱਚ ਆਉਂਦੀ ਹੈ। ਲੇਕਿਨ ਜਿਹੜੀ ਪ੍ਰੋਬਲਮ, ਜਿੱਦਾਂ ਕਹਿੰਦੇ ਨੇ ਕਿ ਸੱਤਾ ਚ ਆਉਂਦਿਆਂ ਹੀ ਕਰਪਸ਼ਨ ਜਿਹੜੀ ਹੈਗੀ ਹੈ, ਉਹ ਦਿਮਕ ਹੈ ਜਿਹੜਾ ਕਰਪਸ਼ਨ ਦਾ, ਉਹ ਜਿਹੜਾ ਵੀ ਸੱਤਾ ਦੀ ਕੁਰਸੀ ਤੇ ਬੈਠਦਾ ਹੈ, ਉਹ ਉਹਨੂੰ ਆਪਣੇ ਵੱਲ, ਉਹ ਦਿਮਕ ਜਿਹੜਾ ਹੈ, ਉਹਨੂੰ ਲੀਡਰ ਨੂੰ ਕਿਤੇ ਨਾ ਕਿਤੇ ਆਪਣੀ ਚਪੇਟ 'ਚ ਲੈ ਲੈਂਦਾ। ਔਰ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਦੀ ਹੈ ਤੇ ਸਭ ਤੋਂ ਪਹਿਲਾ ਸ਼ਿਕਾਰ ਜਿਹੜਾ ਬਣਦੇ ਨੇ, ਉਹ ਬਣਦੇ ਨੇ ਵਿਜੇ ਸਿੰਗਲਾ। ਵਿਜੇ ਸਿੰਗਲਾ, ਜਿਨ੍ਹਾਂ ਨੂੰ ਹੈਲਥ ਮਿਨਿਸਟਰ ਬਣਾਇਆ ਜਾਂਦਾ ਹੈ ਪੰਜਾਬ ਦਾ, ਔਰ ਸਰਕਾਰ ਨੂੰ ਬਣਿਆ ਕੁਝ ਹੀ ਮਹੀਨੇ ਹੁੰਦੇ ਨੇ ਔਰ ਉਹ ਟੈਂਡਰਸ ਜਿਹੜੇ ਮੈਡੀਸਨਸ ਦੇ ਟੈਂਡਰਸ ਲੱਗਦੇ ਨੇ, ਉਹਨਾਂ ਦੇ ਵਿੱਚੋਂ ਕਮਿਸ਼ਨ ਮੰਗਣ ਦੇ ਆਰੋਪੀ ਪਾਏ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇੱਕ ਵੱਡਾ ਝਟਕਾ ਦਿੰਦੀ ਹੈ। ਇਹ ਜਿਹੜਾ ਸੰਦੇਸ਼ ਦੇ ਕੇ ਉਹਨਾਂ ਨੇ ਸੂਬੇ 'ਚ ਸਰਕਾਰ ਲਿਆਂਦੀ ਹੋਈ ਹੁੰਦੀ ਹੈ ਕਿ ਕਰਪਸ਼ਨ ਫ੍ਰੀ ਮਾਹੌਲ ਦੇਵਾਂਗੇ, ਔਰ ਉਹਦਾ ਇੱਕ ਪਹਿਲਾ ਨਮੂਨਾ ਪੇਸ਼ ਕਰਦੇ ਨੇ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਵਿਜੇ ਸਿੰਗਲਾ ਨੂੰ ਉਹਨਾਂ ਦੇ ਨਾ ਸਿਰਫ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ, ਬਲਕਿ ਉਹਨਾਂ ਨੂੰ ਜੇਲ੍ਹ ਯਾਤਰਾ ਵੀ ਕਰਨੀ ਪੈਂਦੀ ਹੈ। ਲੇਕਿਨ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਵਰਕਿੰਗ ਦੇ ਉੱਪਰ ਲਗਾਤਾਰ ਸਵਾਲੀਆ ਨਿਸ਼ਾਨ ਉੱਠਦੇ ਰਹੇ, ਲੱਗਦੇ ਰਹੇ। ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ, ਮੰਤਰੀ ਹੋਣ, ਲਗਾਤਾਰ ਵਿਵਾਦਾਂ ਚ ਆਉਂਦੇ ਰਹੇ, ਲੇਕਿਨ ਪਾਰਟੀ ਨੇ ਅੱਖਾਂ ਮੀਚੀ ਰੱਖੀਆਂ। ਲੰਬਾ ਸਮਾਂ ਪਾਰਟੀ ਲਗਭਗ 3 ਸਾਲ ਜਿਹੜੇ ਕਰਪਸ਼ਨ ਦਾ ਆਰੋਪਾਂ ਦੇ ਸ਼ਿਕਾਰ ਹੋ ਰਹੇ ਸੀਗੇ ਉਹਨਾਂ ਦੇ ਐਮਐਲਏ ਜਾਂ ਮੰਤਰੀ, ਉਹਨਾਂ ਵੱਲ ਪਾਰਟੀ ਨੇ ਉਹਨਾਂ ਨੂੰ ਅਸ਼ੀਰਵਾਦ ਦੇਣ ਦੀ ਕੋਸ਼ਿਸ਼ ਕੀਤੀ, ਬਸ਼ਰਤੇ ਕਿ ਜਦੋਂ ਇੱਕ ਪੁਲਿਸ ਆਫੀਸਰ ਤੋਂ ਐਮਐਲਏ ਬਣੇ ਔਰ ਐਮਐਲਏ ਬਣਨ ਤੋਂ ਬਾਅਦ ਲੋਕਲ ਬਾਡੀ ਵਰਗੇ ਇੱਕ ਅਹਿਮ ਮਹਿਕਮੇ ਦੇ ਮੰਤਰੀ ਬਣੇ ਬਲਕਾਰ ਸਿੰਘ ਹੋਣਾਂ ਦਾ ਇੱਕ ਐਮਐਮਐਸ ਜਿਹੜਾ ਹੈ ਉਹ ਪਬਲਿਕਲੀ ਨਹੀਂ ਹੋ ਗਿਆ। ਅਸ਼ਲੀਲ ਉਹ ਸੀਡੀ ਸੀਗੀ ਜਿਹੜੀ ਆਮ ਜਨਤਾ 'ਚ ਜਦੋਂ ਆਉਂਦੀ ਹੈ ਤੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਵਾ। ਲੇਕਿਨ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਐਮਐਲਏ ਔਰ ਮੰਤਰੀਆਂ ਦੇ ਉੱਪਰ ਲਗਾਤਾਰ ਲੱਗ ਰਹੇ ਅਲੱਗ-ਅਲੱਗ ਤਰ੍ਹਾਂ ਦੇ ਦੋਸ਼ਾਂ ਦੇ ਬਾਵਜੂਦ ਪਾਰਟੀ ਦੀ ਲੀਡਰਸ਼ਿਪ ਨੇ ਉਹਨਾਂ ਦੇ ਉੱਪਰ ਅਸ਼ੀਰਵਾਦ ਬਣਾਈ ਰੱਖਿਆ। ਜਿੱਦਾਂ ਕਿ ਆਪਾਂ ਗੱਲ ਕਰੀਏ ਤਾਂ Food and Civil Supply Minister Lal Chand Kataruchak, Lal Chand Kataruchak ਹੋਣਾਂ ਉੱਤੇ ਵੀ ਬੜੇ ਸੰਗੀਨ ਆਰੋਪ ਲੱਗੇ। ਉਹਨਾਂ ਤੇ ਆਰੋਪ ਲਗਾਉਣ ਵਾਲਾ ਵੀ ਸਾਹਮਣੇ ਆਇਆ, ਲੇਕਿਨ ਬਾਅਦ ਦੇ ਵਿੱਚ ਇਹ ਮਸਲਾ ਜਿਸ ਤਰ੍ਹਾਂ ਵੀ ਆ ਦਬਾਅ ਦੇ ਨਾਲ ਜਾਂ ਸਹਿਮਤੀ ਦੇ ਨਾਲ ਠੰਡੇ ਬਸਤੇ ਚਲਾ ਗਿਆ, ਲੇਕਿਨ ਪਾਰਟੀ ਹਾਈ ਕਮਾਂਡ ਨੇ ਲਾਲ ਚੰਦ ਕਟਾਰੂਚੱਕ ਦੀ ਪਿੱਠ ਦੇ ਉੱਪਰ ਆਪਣਾ ਹੱਥ ਰੱਖੀ ਰੱਖਿਆ। ਇਸ ਤੋਂ ਬਾਅਦ ਲੁਧਿਆਣਾ ਦੇ ਜਗਰਾਉਂ ਤੋਂ ਜਿਹੜੇ ਐਮਐਲਏ ਨੇ ਮੈਡਮ ਮਾਨੂਕੇ, ਉਹਨਾਂ ਦੇ ਉੱਪਰ ਇੱਕ ਐਨਆਰਆਈ ਦੀ ਪ੍ਰਾਪਰਟੀ ਨੂੰ ਦੱਬਣ ਦੇ ਆਰੋਪ ਲੱਗਦੇ ਨੇ। ਬੜਾ ਵਿਵਾਦਾਂ 'ਚ ਮਸਲਾ ਆਂਦਾ ਵੈ ਔਰ ਆਖਿਰਕਾਰ ਇੱਕ ਯੂ ਟਰਨ ਹੁੰਦਾ ਔਰ ਉਹ ਕੋਠੀ ਜਿਹੜੀ ਹੈ ਐਨਆਰਆਈ ਨੂੰ, ਜਦੋਂ ਮੀਡੀਆ ਦੇ ਵਿੱਚ ਔਰ ਕਾਫੀ ਵਿਪਕਸ਼ ਵੱਲੋਂ ਵੀ ਕਾਫੀ ਇਸ ਮੁੱਦੇ ਨੂੰ ਉਛਾਲਿਆ ਜਾਂਦਾ, ਤਾਂ ਪਾਰਟੀ ਹਾਈ ਕਮਾਨ ਦੇ ਆਦੇਸ਼ ਤੇ ਕਹਿ ਲਈਏ ਜਾਂ ਬੀਬੀ ਸਰਬਜੀਤ ਕੌਰ ਮਾਨੂਕੇ ਉਸ ਕੋਠੀ ਨੂੰ ਵਾਪਸ ਉਸ ਐਨਆਰਆਈ ਪਰਿਵਾਰ ਨੂੰ ਦੇਣ ਲਈ ਰਾਜੀ ਹੋ ਜਾਂਦੇ ਨੇ। ਨਾਲੇ ਇਸ ਦੇ ਨਾਲ ਹੀ ਇੱਕ ਹੋਰ ਉਹਨਾਂ ਦੀ ਆਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਹਦੇ 'ਚ ਉਹ ਆਪਣੇ ਬੇਟੇ ਦੇ ਸ਼ਾਦੀ ਦਾ ਟੈਂਟ ਲਗਾਉਣ ਵਾਸਤੇ ਲੱਖਾਂ ਰੁਪਏ ਦੀ ਡਿਮਾਂਡ ਕਰਦੇ ਨਜ਼ਰ ਆਉਂਦੇ ਨੇ, ਲੇਕਿਨ ਪਾਰਟੀ ਮਾਨੂਕੇ ਦੀ ਪਿੱਠ ਤੇ ਖੜੀ ਰਹਿੰਦੀ ਹੈ। ਇਸੇ ਤਰ੍ਹਾਂ ਪੰਜਾਬ ਦੇ ਇੱਕ ਤਾਕਤਵਰ ਮੰਤਰੀ ਔਰ ਉਹਨਾਂ ਦੀ ਵਾਈਫ ਜਿਹੜੀ ਕਿ ਇੱਕ ਆਈਪੀਐਸ ਅਧਿਕਾਰੀ ਹੈ, ਇਹਨਾਂ ਦੋਨਾਂ ਦੇ ਉੱਪਰ ਵੀ ਬੜੇ ਸੰਗੀਨ ਆਰੋਪ ਲੱਗਦੇ ਨੇ। ਸੰਗੀਨ ਆਰੋਪ ਲੱਗਣ ਤੋਂ ਬਾਅਦ ਇਹ ਮਾਮਲਾ ਜਿਹੜਾ ਵਾ ਮੀਡੀਆ ਦੇ ਵਿੱਚ ਵੀ ਆ ਜਾਂਦਾ ਔਰ ਉਸ ਤੋਂ ਬਾਅਦ ਲਗਾਤਾਰ ਇਹਦੇ ਉੱਪਰ ਵਿਪਕਸ਼ ਹਮਲਾ ਬੋਲਦਾ ਰਹਿੰਦਾ ਹੈ, ਲੇਕਿਨ ਪਾਰਟੀ ਹਾਈਕਮਾਨ ਨਾ ਸਿਰਫ ਆਪਣੇ ਮੰਤਰੀ ਦੇ ਪਿੱਠ ਥਪਥਪਾਉਂਦੀ ਰਹਿੰਦੀ ਹੈ, ਬਲਕਿ ਆਈਪੀਐਸ ਜਿਹੜੀ ਆਫੀਸਰ ਹੈ ਉਸ ਮੰਤਰੀ ਦੀ ਵਾਈਫ, ਉਹਦੇ ਉੱਪਰ ਵੀ ਪਾਰਟੀ ਦਾ ਲੀਡਰਸ਼ਿਪ ਦਾ ਆਸ਼ੀਰਵਾਦ ਬਣਿਆ ਰਹਿੰਦਾ ਵਾ। ਹਾਲਾਂਕਿ ਇਸੇ ਦੌਰਾਨ ਕੋਟ ਕੋ ਬਠਿੰਡਾ ਤੋਂ ਜਿਹੜੇ ਐਮਐਲਏ ਹੈ ਅਮਿਤ ਰਤਨ, ਉਹਨਾਂ ਦੇ ਉੱਪਰ ਵੀ ਕਰਪਸ਼ਨ ਦੇ ਚਾਰਜੇਸ ਲੱਗਦੇ ਨੇ ਔਰ ਐਮਐਲਏ ਨਰਿੰਦਰ ਕੌਰ ਪੈਰਾਜ, ਇਸ ਨਾਮ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ। ਮੈਡਮ ਪੈਰਾਜ ਦੇ ਉੱਪਰ ਕਿਸੇ ਹੋਰ ਨੇ ਨਹੀਂ, ਇਹਨਾਂ ਦੀ ਪਾਰਟੀ ਦੇ ਇੱਕ ਲੀਡਰ ਨੇ ਜਿਹੜਾ ਕਿ ਬਹਾਦਰਗੜ੍ਹ ਟਰੱਕ ਯੂਨੀਅਨ ਦਾ ਪ੍ਰਧਾਨ ਬਣਨ ਦਾ ਚਾਹਵਾਨ ਸੀਗਾ, ਉਹਦੇ ਵੱਲੋਂ ਲੱਖਾਂ ਰੁਪਏ ਦੀ ਰਿਸ਼ਵਤ ਲੈ ਕੇ ਉਹਨੂੰ ਪ੍ਰਧਾਨਗੀ ਫਾਈਨਲ ਕਰਨ ਔਰ ਬਾਅਦ ਵਿੱਚ ਦੂਸਰੇ ਧੜੇ ਤੋਂ ਜ਼ਿਆਦਾ ਪੈਸੇ ਲੈ ਕੇ ਉਹਦੀ ਪ੍ਰਧਾਨਗੀ ਰੱਦ ਕਰਨ ਵਰਗੇ ਬੜੇ ਸੰਗੀਨ ਆਰੋਪ ਲਗਾਏ ਸੀ। ਇਸ ਮਾਮਲੇ ਦੇ ਵਿੱਚ ਵੀ ਪਾਰਟੀ ਜਿਹੜੀ ਹੈ ਉਹ ਆਪਣੀ ਐਮਐਲਏ ਦੀ ਪਿੱਠ ਪੂਰਦੀ ਨਜ਼ਰ ਆਈ।